ਪੰਜਾਬ ਸ਼ਿੰਗਾਰ ਜਿੰਨੀ ਚਰਚਾ ਕਿਸੇ ਦੌਰ ਵਿੱਚ ਸਿਕੰਦਰ ਦੇ ਘੋੜੇ ਬੂਸੇਫੈਲਸ ਦੀ ਸੀ।
ਬੂਸੇਫੈਲਸ ਇੱਕ ਸ਼ਕਤੀਸ਼ਾਲੀ ਤੁਰਕਮਾਨੀ ਨਸਲ ਦਾ ਘੋੜਾ ਸੀ। ਰੰਗ ਕਾਲਾ, ਮਾਸਪੇਸ਼ੀਆਂ ਮਜ਼ਬੂਤ, ਅੱਖਾਂ ਵਿੱਚ ਅੱਗ ਤੇ ਚਾਲ ਜਿਵੇਂ ਤੂਫਾਨ। ਬੂਸੇਫੈਲਸ ਬਹੁਤ ਉਤਾਵਲਾ ਸੀ, ਕਿਸੇ ਨੂੰ ਆਪਣੇ ਨੇੜੇ ਨਹੀਂ ਆਉਣ ਦਿੰਦਾ ਸੀ। ਸਿਕੰਦਰ ਦੇ ਪਿਤਾ ਫਿਲਿਪ ਮੈਕਡੋਨੀਆ ਦੇ ਦਰਬਾਰ ਵਿੱਚ ਕਈ ਯੋਧਿਆਂ ਨੇ ਉਸ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ, ਪਰ ਹਰ ਕੋਈ ਹਾਰ ਗਿਆ।
ਲੋਕਾਂ ਦਾ ਮੰਨਣਾ ਸੀ ਘੋੜਾ ਜੰਗਲੀ ਹੈ, ਇਹਨੂੰ ਕਾਬੂ ਨਹੀਂ ਕੀਤਾ ਜਾ ਸਕਦਾ। ਪਰ ਨੌਜਵਾਨ ਸਿਕੰਦਰ ਨੇ ਘੋੜੇ ਦੀ ਤਾਕਤ ਨਹੀਂ, ਉਸ ਦਾ ਡਰ ਸਮਝਿਆ। ਸਿਕੰਦਰ ਨੇ ਨੋਟਿਸ ਕੀਤਾ ਕਿ ਬੂਸੇਫੈਲਸ ਆਪਣੇ ਪਰਛਾਵੇਂ ਤੋਂ ਡਰਦਾ ਹੈ। ਉਸਨੇ ਘੋੜੇ ਨੂੰ ਸੂਰਜ ਵੱਲ ਮੁੜਾਇਆ, ਹੌਲੀ ਆਵਾਜ਼ ਵਿੱਚ ਗੱਲ ਕੀਤੀ ਤੇ ਬਿਨਾਂ ਜ਼ਬਰਦਸਤੀ ਉਸ ਤੇ ਸਵਾਰ ਹੋ ਗਿਆ। ਉਹ ਪਲ ਇਤਿਹਾਸ ਬਦਲ ਗਿਆ।
ਜਿਸ ਘੋੜੇ ਨੇ ਕਿਸੇ ਨੂੰ ਸਵੀਕਾਰ ਨਹੀਂ ਕੀਤਾ, ਉਸਨੇ ਸਿਕੰਦਰ ਨੂੰ ਆਪਣਾ ਮਾਲਕ ਮੰਨ ਲਿਆ। ਉਸ ਦਿਨ ਤੋਂ ਬਾਅਦ ਬੂਸੇਫੈਲਸ ਸਿਰਫ ਜੰਗਲੀ ਘੋੜਾ ਨਹੀਂ ਰਿਹਾ, ਉਹ ਯੁੱਧਾਂ ਦਾ ਸਾਥੀ ਬਣ ਗਿਆ। ਏਸ਼ੀਆ ਤੋਂ ਯੂਰਪ ਤੱਕ ਅਣਗਿਣਤ ਜੰਗਾਂ ਵਿੱਚ ਬੂਸੇਫੈਲਸ ਨੇ ਸਿਕੰਦਰ ਨੂੰ ਮੌਤ ਦੇ ਮੂੰਹੋਂ ਕੱਢਿਆ ਤੇ ਜਦੋਂ ਬੂਸੇਫੈਲਸ ਦੀ ਮੌਤ ਹੋਈ ਤਾਂ ਸਿਕੰਦਰ ਨੇ ਉਸ ਦੀ ਯਾਦ ਵਿੱਚ ਸ਼ਹਿਰ ਵਸਾਇਆ।
ਹੋਰ ਦਿਲਚਸਪ ਜਾਣਕਾਰੀਆਂ ਲਈ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you.
Doctor Deputy.